ਪਟਾਣਾ ਤੋਂ ਸਟਾਫ ਰੋਡ ਉੱਤੇ ਬੀਤੀ ਰਾਤ ਕਾਰ ਦੀ ਸਾਈਡ ਨੂੰ ਲੈ ਕੇ ਦੋ ਤਿਰਾਂ ਦੇ ਵਿੱਚ ਤਣਾਅ ਇੰਨਾ ਵੱਧ ਗਿਆ ਕਿ ਗੋਲੀਆਂ ਚੱਲ ਗਈਆਂ। ਇਸ ਘਟਨਾ ਦੇ ਵਿੱਚ ਦੋ ਨੌਜਵਾਨ ਗੋਲੀ ਲੱਗਣ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਫਿਨੇ ਤੇ ਦੋਵਾਂ ਨੂੰ ਤੁਰੰਤ ਪਟਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜੇ ਕਿ ਹਾਲਤ ਦੇਖਦੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਤਾਂ ਜ਼ਖਮੀ ਨੌਜਵਾਨ ਨੇ ਦੱਸਿਆ ਕਿ ਕਾਰ ਸਾਈਡ ਕਰਨ ਦੇ ਲਈ ਕੇਵਲ ਬੇਨਤੀ ਕਰ ਰਿਹਾ ਸੀ। ਪਰ ਅਚਾਨਕ ਹੀ ਦੂਜੇ ਪਾਸੇ ਵਾਲੇ ਨੇ ਗੋਲੀਆਂ ਚਲਾ ਦਿੱਤੀ ਉਸ ਦਾ ਕਹਿਣਾ ਹੈ ਕਿ ਉਹ ਉਹਨਾਂ ਨੂੰ ਜਾਣਦੇ ਵੀ ਨਹੀਂ ਸੀ। ਤਾਕ ਮੀਟਰ ਪਿਤਾ ਨੇ ਕਿਹਾ ਕਿ ਉਹਨਾਂ ਦਾ ਕਿਸੇ ਵੀ ਨਾਲ ਕੋਈ ਵੈਰ-ਵਿਰੋਧ ਨਹੀਂ ਹੈ ਮੈਨੂੰ ਫੋਨ ਆਇਆ ਕਿ ਮੇਰੇ ਲੜਕੇ ਦੇ ਗੋਲੀ ਲੱਗੀ ਆ ਤਾਂ ਮੈਂ ਤੁਰੰਤ ਹਸਪਤਾਲ ਪਹੁੰਚ ਗਿਆ ਤਾਂ ਉੱਧਰ ਹਸਪਤਾਲ ਦੇ ਡਿਊਟੀ ਤੇ ਮੌਜੂਦ ਮੈਡੀਕਲ ਅਧਿਕਾਰੀ ਨੇ ਪੁਸ਼ਟੀ ਕੀਤੀ ਹੈ ਕਿ ਦੋਵੇਂ ਨੌਜਵਾਨਾਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ ਹਾਲਤ ਸਥਿਰ ਹੈ ਪਰ ਵੱਡੀ ਇਲਾਜ ਲਈ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ ਅਧਿਕਾਰੀ ਨੇ ਇਹ ਵੀ ਕਿਹਾ ਕਿ ਜਦ ਤੱਕ ਰੈਫਰ ਕੀਤਾ ਗਿਆ ਉਦੋਂ ਤੱਕ ਫਲੋਸ ਹਸਪਤਾਲ ਨਹੀਂ ਪਹੁੰਚੀ ਸੋ ਤਾਂ ਫਲੋਸ ਮੁਤਾਬਕ ਮੌਕੇ ਤੇ ਜਾ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਅਗਲੀ ਰੀ ਕਾਰਵਾਈ ਚੱਲ ਰਹੀ ਹੈ ਸੋਰੀ ਸੁਰੂ ਕੀ ਹੋਇਆ ਕੀ ਉਸਲੇ ਮੌਕੇ ਦੇ ਮੌਕੇ ਦੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਨੂੰ ਮੜੀ ਹੋਇਆ ਸਾਈਡ ਨੂੰ ਕਰ ਲਓ ਅਗਲਾ ਗਲਮੇ ਆਣ ਕੇ ਪੈਂਡਾ ਬਈ ਉਹਨਾਂ ਨੂੰ ਜਾਣਦੇ ਸੀ ਨਹੀਂ ਆਪਾਂ ਨਹੀਂ ਜਾਣਦੇ ਉਹਨਾਂ ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ ਉਹਨਾਂ ਦਾ ਫਾਇਰ ਚਲਾਇਆ ਗਿਆ ਸਾਡੇ ਤੇ ਤੇ ਕਿਥੇ ਲੱਗੀ ਮੇਰੇ ਪੜਚ ਲੱਗੀ ਭਾਜੀ ਤੇ ਕਿੱਥੇ ਦਾ ਕਿਹੜੀ ਜਗ੍ਹਾ ਦੀ ਇਹ ਵਾਰ ਦਾ ਇਹ ਵਾਰ ਬਾਤ ਹੈ ਕੀ ਆ ਸਾਧੂਆਂ ਨੇ ਭਲੇ ਸਾਦੂ ਮਮਲੇ ਉਤਾਵ ਰੋਡ ਦੀ ਉਤਾਵ ਰੋਡ ਸਾਦੂ ਮਮਲੇ ਹਾਂਜੀ ਤੇ ਜਿਹੜੇ ਤੇਰੇ ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਰੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਕੋਈ ਜਾਣ ਪਛਾਣ ਨਹੀਂ ਸਾਡੀ ਕੋਈ ਜਾਣ ਪਛਾਣ ਨਹੀਂ ਹੈ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣੀ ਨਹੀਂ ਹੈਗਾ ਭਾਈ ਉਹ ਕਿਤੇ ਹਾਂ ਤੋ ਚਲੋ ਹਾਂਜੀ ਮੈਂ ਆਪਣੀ ਪਛਾਣ ਕਰ ਲੀ ਤੇ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ ਨਾਲ ਮੇਰੇ ਭਾਰਤ ਬੋਲੀ ਤੇ ਲਾਈ ਬੋਲੋ ਬੋਲੋ ਆ ਬੱਕਰੀ ਸੋਰਾਂ ਸੋਰਾਂ ਤਾਂ ਹੀ ਹੈਗੀ ਆ ਸੋਰਫਕ ਹੋਇਆ ਨਹੀਂ ਸੀ ਉਸਨੂੰ ਹਾਂਜੀ ਹੋਇਆ ਕੀ ਸੀ ਹੋਇਆ ਕੁਝ ਨਹੀਂ ਬਸ ਮੈਂ ਉਹਨ ਲੋਕਾਂ ਨੂੰ ਕੀ ਮੰਗਿਆ ਗੱਡੀ ਦਾ ਉਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਸੀ ਉਤਰ ਕੇ ਮੇਰੇ ਗਲੇ ਵਿੱਚ ਪਏ ਮੈਂ ਉਤਰ ਕੇ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾਂ ਉਹਨਾਂ ਨੇ ਹਾ ਤੇ ਕਿ ਮੇਰੇ ਪੜਤੂ ਬਸ ਇਹ ਗੱਲ ਉਹਦੀ ਪਛਾਣ ਨਹੀਂ ਬੰਦੇ ਦੀ ਨਾ ਨਾ ਮੇਰੀ ਪਛਾਣ ਨਹੀਂ ਉਹ ਗੱਡੀ ਤੇ 15 ਕਾਰਦੇ ਹਾਂਜੀ ਮੈਨੂੰ ਗੱਡੀ ਦੀ ਪਛਾਣ ਨਹੀਂ ਹੋਈ ਮੈਂ A20 ਤੇ ਹਾਂ ਤੁਸੀਂ ਕਾਰਦੇ ਹੋ ਉਹ ਵੀ ਕਾਰਦੇ ਹਾਂਜੀ ਮੰਨ ਲਓ ਕਿ ਪਛਾਣ ਉਹਨਾਂ ਨੇ ਕਿ ਮੈਂ ਕਿਹਾ ਬਈ ਜਗ੍ਹਾ ਤੇ ਥੋੜੀ ਜੀ ਰਸਤਾ ਮੰਗਿਆ ਸੀ ਹਾਂਜੀ ਉਹ ਆਪਣੀ ਗਰਲਫ੍ਰੈਂਡ ਦਾ ਹੈ ਉਹਨੇ ਮੈਨੂੰ ਜਾਣਦਾ ਨਹੀਂ ਬਸ ਉਹਦੀ ਗਰਲਫ੍ਰੈਂਡ ਬਸ ਇਹ ਗੱਲ ਹੋਈ ਨਹੀਂ ਜਾਣਦਾ ਵੀ ਜਿੱਥੇ ਨਹੀਂ ਜਾਣਦਾ ਆਪਾਂ ਰੋਸ਼ੀਦ ਜੀ ਕਿ ਨਾ ਮੇਰਾ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਬੇਟੇ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਇਹ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਕੀ ਇਹ ਕਿਦਾਂ ਲੱਗੀਆਂ ਨੇ ਕੋਈ ਮਾੜਾ ਮੋਟਾ ਪਤਾ ਲੱਗਾ ਮੈਂ ਕਿਹਾ ਮਤਲਬ ਹੀ ਨਹੀਂ ਹਾਂ ਤੇ ਹੋਣ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਡਾਕਟਰ ਨੇ ਦੱਸਿਆ ਵੀ ਗੋਲੀਆਂ ਵਰ ਸਰ ਨਿਕਲਦੀਆਂ ਇੱਥੇ ਹੈ ਕੋਈ ਨਹੀਂ ਬਸ ਚੰ ਨਹੀਂ ਹੈ ਫੇਰ ਲੈ ਜਾਓ ਗੋਡੇ ਦੇ ਗੋਲੀ ਲੱਗ ਕੇ ਕੋਈ ਨਾ ਦੀ ਕੋਈ ਲਾਕ ਡਾਟ ਆ ਕੀ ਕੋ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਕ ਡਾਟ ਅੱਜ ਤੱਕ ਨਹੀਂ ਕਰੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਤੋਂ ਘਰ ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ ਕੋਣ ਸੀ ਕੋਈ ਮੈਂ ਕਿਹਾ ਸਿਰਫ ਸਾਨੂੰ ਇਹ ਨਹੀਂ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ ਬਸ ਇੰਨਾ ਹੀ ਬਸ ਆਇਆ ਠੀਕ ਨਾ ਆਪਾਂ ਕੀ ਮੰਗ ਕਰਦੇ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜਿਸ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ ਉਹ ਛੜੀ ਹੋਰ ਕੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪਾਂ ਕਰਨ ਕੋਈ ਮੰਗ ਨਹੀਂ ਕਰਦੇ ਆਪਾਂ ਕਹਿੰਦੇ ਪਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਹੈ ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾ ਚਲਾਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਨੇ ਆਪਾਂ ਨਾ ਕਿਸੇ ਨਾ ਕਿਹਦੇ ਰੰਜੇਸ਼ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜੇਸ਼ ਰੱਖਣੀ ਨਹੀਂ ਰੰਜਤ ਆ ਗਈ ਨਹੀਂ ਸਾਡਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦੇ ਦੁਸ਼ਮਣ ਅੱਜ ਤੱਕ ਅਸੀਂ 10 ਸਾਲਾਂ ਹੀ ਨਾ ਕਿਸੇ ਨੂੰ ਉਹ ਇਹ ਕਿਹਾ ਤੇ ਨਾ ਖਵਾਇਆ ਜੀ ਕਿਹਾ ਤੇ ਦੀਖਵਾਇਆ ਡਾਕਟਰ ਸਾਹਿਬ ਕੀ ਹੋਇਆ ਹੁਣ ਐਸੋ ਤੇ ਕਿੰਨੇ ਬੰਦੇ ਆਏ ਮੈਂ ਜੀ ਰਮਪਲੀਸੇ ਪੰਨੋ ਫਾਰਮੇਸੀ ਅਪਸਰ ਸਿਵਲ ਹਸਪਤਲ ਪਟਾਲਾ ਸਾਡੇ ਕੋਲ ਜੀ ਦੋ ਕੇਸ ਆਏ ਆ ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਸ਼ ਹੈਗੀ ਜੀ ਮੁਰਗੀਮੁਲਾ ਬਟਾਲਾ ਇਹਦੇ ਵੀ ਗਨ ਸ਼ਾਟ ਲੱਤਾਂ ਤੇ ਜੀ ਗੋੜੀ ਬੱਜੀ ਆ ਦੂਜਾ ਹੈਗਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਾਲ son of ਰਜਿੰਦਰ ਕੁਮਾਰ ਇਦਾਂ ਰੈਜੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ ਇਹਦੇ ਵੀ ਗਣ ਛੋਟਾ ਜੀ ਗੋਲੀ ਗੋਲੀ ਲੱਗੀ ਆ ਅਸੀਂ ਇਹ ਤਾਂ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਹਮਸਾ ਦੀ ਕੋਈ ਨਾਨਕਾ ਹਸ ਤੋਂ ਰੈਫਰ ਕਰ ਦਿੱਤਾ ਕਿ ਮੈਡੀਸਨ ਆ ਮੁੜਿਆ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਬੱਚੇ ਲੱਤਾਂ ਤੇ ਲੱਗੀਆਂ ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਆ ਕੋਈ ਹੋਰ ਹੀ ਬੰਦਾ ਹੈ ਨੇ ਆਰਡਰ ਬਿਚਾਰਨ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11:00 ਵਜੇ ਤੇ 10 ਮਿੰਟ ਤੇ ਆਏਗਾ ਤੇ ਦੋਨਾਂ ਦੇ ਕਿੰਨੇ ਲੱਗਿਆ ਬੜੀ ਦੋਵਾਂ ਦੇ 2-2 3-3 ਇੱਕ-ਇੱਕ ਦੋ-ਦੋ ਗੋਲੀਆਂ ਬਚੀਆਂ ਜੀ ਦੋ-ਦੋ ਦੋ-ਦੋ ਗੋਲੀਆਂ ਬਚੀਆਂ ਹਾਂ ਜੀ ਦੋਨਾਂ ਦੀ ਠੀਕ ਆ ਲੱਤਾਂ ਦੇ ਬਚੀਆਂ ਜੀ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਦੇ ਬਚੀਆਂ ਨੇ ਗੋੜੀ ਦਾ ਠੀਕ